ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਮਾਛੀਵਾੜਾ ਸਾਹਿਬ ਵਿਖੇ ਲੋਕ ਸਭਾ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਜੀ ਪਹੁੰਚੇ, ਜਿਨ੍ਹਾਂ ਨੇ ਕਿ ਆਪਣੇ ਮਾਛੀਵਾੜਾ ਸਾਹਿਬ ਵਿਖੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ। ਸਭ ਤੋਂ ਪਹਿਲਾਂ ਦੁਰਗਾ ਸ਼ਕਤੀ ਮੰਦਿਰ ਵਿਖੇ ਨਤਮਸਤਕ ਹੋਏ ਅਤੇ ਮਾਤਾ ਰਾਣੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੋਂ ਬਾਅਦ ਗੇਜਾ ਰਾਮ ਵਾਲਮੀਕੀ ਜੀ ਸ਼ਹਿਰ ਦੇ ਵਿੱਚ ਚੋਣ ਪ੍ਰਚਾਰ ਲਈ ਪੈਦਲ ਮਾਰਚ ਕਰਨ ਲਈ ਰਵਾਨਾ ਹੋਏ। ਉਹਨਾਂ ਦੇ ਨਾਲ ਹਲਕਾ ਸਮਰਾਲਾ ਤੋਂ ਜੀਤਾ ਗਹਿਲੇਵਾਲ ਅਤੇ ਪੁਲਿਸ ਜ਼ਿਲ੍ਹਾ ਖੰਨਾ ਦੇ ਬੀਜੇਪੀ ਦੇ ਪ੍ਰਧਾਨ ਚੀਮਾ ਜੀ ਵੀ ਨਾਲ ਸਨ। ਇਸ ਮੌਕੇ ਸ਼ਹਿਰ ਦੇ ਲੋਕਾਂ ਨੇ ਕਾਫੀ ਜ਼ਿਆਦਾ ਬੀਜੇਪੀ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕੀਤੀ, ਭਾਰਤੀ ਜਨਤਾ ਪਾਰਟੀ ਜਿੰਦਾਬਾਦ ਦੇ ਨਾਅਰੇ ਵੀ ਲਾਏ ਅਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਇਸ ਮੌਕੇ ਗੇਜਾ ਰਾਮ ਵਾਲਮੀਕੀ ਜੀ ਨੇ ਕਿਹਾ ਕਿ ਸ਼ਹਿਰ ਵਾਸੀਆਂ ਵੱਲੋਂ ਦਿੱਤੇ ਜਾ ਰਹੇ ਇੰਨੇ ਪਿਆਰ ਦਾ ਮੈਂ ਜ਼ਰੂਰ ਮੁੱਲ ਮੋੜਾਂਗਾ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਇੱਕ ਬਹੁਤ ਹੀ ਗਰੀਬ ਪਰਿਵਾਰ ਤੋਂ ਹਾਂ, ਜੋ ਕਿ ਆਪ ਸਭ ਨੂੰ ਪਤਾ ਹੀ ਹੈ, ਸਫਾਈ ਕਰਮਚਾਰੀ ਤੋਂ ਲੈ ਕੇ ਮੰਡੀ ਵਿੱਚ ਪੱਲੇਦਾਰੀ ਵੀ ਕੀਤੀ ਅਤੇ ਰਿਕਸ਼ਾ ਵੀ ਚਲਾਇਆ ਹੈ, ਤਾਂ ਇਸ ਮੁਕਾਮ 'ਤੇ ਪਹੁੰਚਿਆ ਹਾਂ। ਉਹਨਾਂ ਨੇ ਕਿਹਾ ਕਿ ਮੈਂ ਹਰ ਗਰੀਬ ਵਰਗ ਦਾ ਦਰਦ ਚੰਗੀ ਤਰ੍ਹਾਂ ਪਹਿਚਾਣਦਾ ਹਾਂ, ਕਿਉਂਕਿ ਮੈਂ ਆਪ ਇਹੋ ਜਿਹੇ ਟਾਈਮ ਵਿੱਚੋਂ ਖੁਦ ਲੰਘਿਆ ਹਾਂ। ਇਸ ਮੌਕੇ ਕੁਝ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਰੋਕ ਕੇ ਸਵਾਲ ਜਵਾਬ ਵੀ ਕੀਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮਾਛੀਵਾੜਾ ਸਾਹਿਬ ਤੋਂ ਪੂਰੀ ਰਿਪੋਰਟ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਮਾਛੀਵਾੜਾ ਸਾਹਿਬ ਵਿਖੇ ਬੀਜੇਪੀ ਦੇ ਦਫ਼ਤਰ ਦੇ ਵਿੱਚ ਲੋਕ ਸਭਾ ਦੇ ਭਾਜਪਾ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਜੀ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜਾ ਅੱਜ ਮਾਛੀਵਾੜੇ ਉਹਨਾਂ ਦਾ ਪਹਿਲਾ ਦਫ਼ਤਰ ਦਾ ਦੌਰਾ ਆ ਚੋਣ ਪ੍ਰਚਾਰ ਦਾ ਮਾਛੀਵਾੜਾ ਹਲਕੇ ਦੇ ਵਿੱਚ, ਸਮਰਾਲਾ ਹਲਕੇ ਦੇ ਵਿੱਚ, ਵੀ ਉਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਆ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ।
ਸਰ, ਮਾਛੀਵਾੜਾ ਸਾਹਿਬ ਵਿਖੇ ਆਏ ਹੋ ਤੁਸੀਂ, ਹਲਕਾ ਸਮਰਾਲਾ ਤੋਂ ਅੱਜ ਰੋਡ ਸ਼ੋਅ ਸ਼ੁਰੂ ਕੀਤਾ, ਪਿੰਡਾਂ ਦੇ ਵਿੱਚ ਆਏ ਹੋ, ਕਿਵੇਂ ਤੁਹਾਨੂੰ ਲੋਕਾਂ ਦਾ ਸਮਰਥਨ ਮਿਲਿਆ ਜੀ?
ਮੈਨੂੰ ਮੇਰੇ ਚੀਮਾ ਸਾਹਿਬ ਜੀ, ਮੰਡਲ ਪ੍ਰਧਾਨ ਜੀ, ਸਮੁੱਚੀ ਸਾਧ ਸੰਗਤ ਦਾ ਬਹੁਤ ਸਾਥ ਹੈ। ਪਿੰਡਾਂ ਵਿੱਚ ਜਾ ਕੇ ਉਹਨਾਂ ਨੇ ਅਸੀਂ ਕੱਚਾ ਮਾਛੀਵਾੜਾ ਬਣਾਈ।
ਕਿੱਥੋਂ ਸਟਾਰਟ ਕੀਤਾ ਸੀਗਾ ਜੀ ਤੁਸੀਂ ਆਪਣਾ ਰੋਡ ਸ਼ੋਅ ਅੱਜ ਜੀ?
ਸਵੇਰੇ ਅਸੀਂ ਸਮਰਾਲੇ ਤੋਂ ਸ਼ੁਰੂ ਕੀਤਾ ਤਾ ਔਰ ਫਿਰ ਅਸੀਂ ਬਹਿਲੋਲਪੁਰ, ਕੱਚਾ ਮਾਛੀਵਾੜਾ, ਮਾਛੀਵਾੜਾ।
ਕਿਵੇਂ ਲੋਕਾਂ ਦਾ ਹੀ ਸਮਰਥਨ ਮਿਲ ਰਿਹਾ ਜੀ? ਕਿਉਂਕਿ ਕਾਂਗਰਸ ਦੇ ਉਮੀਦਵਾਰ ਜੀ, ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਖੜੇ ਆ ਜੀ, ਅਕਾਲੀ ਦਲ ਦੇ ਵੀ ਖੜੇ ਆ। ਅਕਾਲੀ ਦਲ ਨਾਲੋਂ ਬੀਜੇਪੀ ਅਲੱਗ ਹੋ ਕੇ ਚੋਣਾਂ ਲੜ ਰਹੀ ਹੈ ਜੀ ਪਹਿਲੀ ਵਾਰੀ ਲੋਕ ਸਭਾ ਦੀਆਂ। ਕਿਵੇਂ ਲੱਗ ਰਿਹਾ ਜੀ ਵੀ ਕਿਵੇਂ ਅੱਗੇ ਤਾਂ ਸਮਰਥਨ ਮਿਲ ਜਾਂਦਾ ਸੀ ਦੋਨਾਂ ਪਾਰਟੀਆਂ ਨੂੰ ਸਾਂਝਾ ਜੀ, ਹੁਣ ਅਲੱਗ-ਅਲੱਗ ਮਿਲ ਰਿਹਾ ਜੀ, ਕਿਵੇਂ ਲੱਗਦਾ ਜੀ?
ਪਿਛਲੀ ਦੀ ਇਲੈਕਸ਼ਨ ਦੀ ਹੁਣ ਦੀ ਇਲੈਕਸ਼ਨ ਦਾ ਫਰਕ ਹੈ।
ਅੱਛਾ ਜੀ।
ਪਹਿਲਾਂ ਅਸੀਂ ਇਕੱਠੇ ਲੜਦੇ ਸੀਗੇ, ਹੁਣ ਅਸੀਂ ਅੱਡ ਅੱਡ ਲੜ ਰਹੇ ਹਾਂ। ਹੁਣ ਸਾਨੂੰ ਪਤਾ ਲੱਗ ਰਿਹਾ ਸੀ ਵਾਸਤਵ ਆਪਣੀ ਤਾਕਤ ਕਿੰਨੀ ਕੁ ਹੈ।
ਠੀਕ ਆ ਜੀ।
ਤਾਕਤ ਦੇ ਮੁਤਾਬਕ ਅਸੀਂ ਤਾਂ ਅੱਗੇ ਨਾਲੋਂ ਬਿਹਤਰ।
ਕਿਵੇਂ ਜੀ? ਜਿਵੇਂ ਕਿਸਾਨ ਜਥੇਬੰਦੀਆਂ ਨੇ ਕਿਹਾ ਸੀਗਾ ਜੀ ਵੀ ਬੀਜੇਪੀ ਦੇ ਕੈਂਡੀਡੇਟ ਜਿੱਥੇ ਵੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵੋਟਾਂ ਮੰਗਣ ਜਾਣਗੇ, ਅਸੀਂ ਉਹਨਾਂ ਦਾ ਸਖਤ ਵਿਰੋਧ ਕਰਾਂਗੇ ਜੀ। ਹਲਕਾ ਸਮਰਾਲਾ ਦੇ ਵਿੱਚ ਹਲੇ ਤੱਕ ਇਸ ਤਰ੍ਹਾਂ ਦਾ ਕੁਝ ਦੇਖਣ ਨੂੰ ਮਿਲਿਆ ਨਹੀਂ ਹੈਗਾ। ਹੋਰ ਮੇਰੇ ਖਿਆਲ ਸ਼ਾਇਦ ਅਮਰਗੜ੍ਹ ਤੁਸੀਂ ਗਏ ਸੀ, ਉੱਥੇ ਵੀ ਕਾਫੀ ਵਿਰੋਧ ਹੋਇਆ ਸੀਗਾ ਜੀ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਉਹ ਵਿਰੋਧ ਕਿਸਾਨ ਨਹੀਂ ਕਰ ਰਹੇ, ਉਹ ਸਰਕਾਰ ਦੇ ਕੋਈ ਪਿੱਠੂ ਹੈ, ਕਾਮਰੇਡ ਟਾਈਪ, ਉਹ ਖਰੀਦੇ ਹੋਏ ਪਿੱਠੂ ਹੈ। ਉਹ ਕਿਸਾਨਾਂ ਦੇ ਨਾਂ ਦੇ ਉੱਤੇ ਕਲੰਕ ਹੈ। ਅਸਲ ਕਿਸਾਨ ਜਿਹੜਾ ਬਿਲਕੁਲ ਸ਼ਾਂਤ ਹੈ।
ਜਿਵੇਂ ਜੀ ਬੀਜੇਪੀ ਨੇ ਤਿੰਨ ਕਾਲੇ ਕਾਨੂੰਨ ਲਾਗੂ ਕੀਤੇ ਸੀ ਕਿਸਾਨਾਂ ਦੇ ਉੱਤੇ ਜੀ, ਠੀਕ ਆ ਜੀ, ਬੀਜੇਪੀ ਵਾਲਿਆਂ ਨੇ ਕਿਹਾ ਸੀਗਾ ਵੀ ਅਸੀਂ ਇਹ ਵਾਪਸ ਲਵਾਂਗੇ, ਪਰ ਆਪਣੇ ਉਹ ਕਾਲੇ ਕਾਨੂੰਨ ਵਾਪਸ ਲੈਣ ਤੋਂ ਸਰਕਾਰ ਨੇ ਕਾਨਾਪੱਟੀ ਕਰ ਲਈ, ਕੁਛ ਉਹ 'ਚ ਸੁਧਾਰ ਨਹੀਂ ਕੀਤਾ ਜੀ। ਉਹਦੇ ਕਰਕੇ ਕਿਸਾਨ ਜਥੇਬੰਦੀਆਂ ਨੇ ਫੇਰ ਧਰਨਾ ਦਿੱਤਾ ਜੀ। ਕਿਵੇਂ ਲੱਗ ਰਿਹਾ ਜੀ ਵੀ ਪੰਜਾਬ ਦੇ ਵਿੱਚ ਵੋਟ ਹੈ ਤਾਂ ਬੀਜੇਪੀ ਕਾਂਗਰਸ ਦੀ ਹੋਆ ਜੀ ਜ਼ਿਆਦਾ, ਸੌਰੀ, ਇਹ ਜ਼ਿਮੀਂਦਾਰਾਂ ਦੀ ਵੋਟ ਆ ਜ਼ਿਆਦਾਤਰ, ਫਿਰ ਵੀ ਬੀਜੇਪੀ ਨੇ ਆਪਣੇ ਸਾਰੇ ਕੈਂਡੀਡੇਟ ਉਤਾਰੇ ਹੋਏ ਨੇ।
ਕਿਸਾਨਾਂ ਦਾ ਕੋਈ ਠੇਕਾ ਨਹੀਂ ਲਿਆ, ਪੰਜਾਬ ਨੂੰ ਠੇਕਾ ਨਹੀਂ ਲਿਆ। ਪੰਜਾਬ ਸਾਰੇ ਪਾਸੇ ਹੈ, ਅਕਾਲੀ ਦਲ ਚ ਵੀ, ਕਾਂਗਰਸ ਵੀ, ਬੀਜੇਪੀ ਵੀ, ਬਹੁਜਨ ਸਮਾਜ ਪਾਰਟੀ ਵੀ, ਆਪ ਚ ਵੀ, ਸਾਰੇ ਕਿਸਾਨ ਹੈ। ਕਿਸਾਨ ਇੱਕ ਥਾਂ ਨਹੀਂ ਹੈਗੇ, ਅਲੱਗ ਅਲੱਗ।
ਜਿਵੇਂ ਜੀ ਆਉਣ ਵਾਲੀਆਂ ਹੁਣ ਲੋਕ ਸਭਾ ਦੀਆਂ 2024 ਦੀਆਂ ਚੋਣਾਂ ਨੇ ਜੀ, ਇਹਨਾਂ ਦੇ ਵਿੱਚ ਤੁਸੀਂ ਆਪਣਾ ਮੇਨ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਸਾਡਾ ਮੇਨ ਮੁਕਾਬਲਾ, ਸਾਡਾ ਜਿਹੜਾ ਕੋਈ ਦੇਖੋ ਦੇਖੇ, ਸਾਡਾ ਮੁਕਾਬਲਾ ਸਾਡਾ ਸਭ ਤੋਂ ਅੱਗੇ ਸੀ।
ਕੀ ਦੋ ਮੁੱਦੇ ਲੈ ਕੇ ਜੀ ਤੁਸੀਂ ਉਰੇ ਚੋਣ ਮੈਦਾਨ ਦੇ ਵਿੱਚ ਉਤਰੇ ਹੋ ਵੀ ਜਿਹੜੇ ਲੋਕ ਸਭਾ ਦੇ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਚੀਜ਼ਾਂ ਦੀ ਜ਼ਿਆਦਾ ਲੋੜ ਆ, ਵੀ ਉਹ ਚੀਜ਼ਾਂ ਨਹੀਂ ਆਈਆਂ ਹੈਗੀਆਂ, ਉਹਨਾਂ ਨੂੰ ਕੀ ਪੂਰਾ ਕਰਦੇ ਹੋ ਤੁਸੀਂ ਜਿੱਤਦੇ ਹੋ ਤਾਂ?
ਸਭ ਤੋਂ ਪਹਿਲਾਂ ਤਾਂ ਇੱਥੇ ਨਸ਼ਾ ਬਹੁਤ ਵਧਿਆ ਵਾ। ਨਸ਼ੇ ਕਰਕੇ ਸਾਡੇ ਨੌਜਵਾਨ ਬੱਚੇ ਸ਼ਹੀਦ ਹੋ ਰਹੇ ਆ। ਸਰਕਾਰ ਸੁੱਤੀ ਪਈ ਹੈ। ਨਸ਼ਾ ਕਰਕੇ ਤਾਂ ਭਗਵੰਤ ਮਾਨ ਦੀ ਸਰਕਾਰ ਹੈ। ਅੱਜ ਇਸ ਨਸ਼ੇ ਨਾਲ ਪੰਜਾਬ ਦੇ ਨੌਜਵਾਨ ਤਬਾਹ ਹੋ ਰਹੇ ਹੈ।
ਇਹ ਤਾਂ ਸੈਂਟਰ ਦੇ ਵਿੱਚ ਹੁਣ ਵੀ ਬੀਜੇਪੀ ਦੀ ਸਰਕਾਰ ਸੀ, ਸੈਂਟਰ ਉਦੋਂ ਵੀ ਨਸ਼ਿਆਂ ਦੇ ਉੱਤੇ ਨੱਥ ਪਾ ਸਕਦੀ ਸੀਗੀ ਸੈਂਟਰ ਸਰਕਾਰ, ਜੇ ਪਾਉਣੀ ਹੁੰਦੀ ਜੀ।
ਦੇਖੋ, ਜਿੱਥੇ ਸਟੇਟ ਦਾ ਮਸਲਾ ਆ ਜਾਂਦਾ ਹੈ, ਪਾਲਿਸੀ ਮੈਟਰ ਹੈ, ਸੈਂਟਰ ਕੋਈ ਸਿੱਧੀ ਦਖਲਅੰਦਾਜ਼ੀ ਨਹੀਂ ਕਰਦਾ, ਪਰ ਸਰਕਾਰ ਦੇ ਵਿੱਚ ਆਮ ਆਦਮੀ ਦੀ ਸਰਕਾਰ ਇਹਦੇ ਵਿੱਚ ਦਖਲਅੰਦਾਜ਼ੀ ਦਿੰਦੀ, ਫਿਰ ਕਹਿੰਦੇ ਸੈਂਟਰ ਸਾਡੇ ਦਖਲਅੰਦਾਜ਼ੀ ਦਿੰਦਾ। ਇਸੇ ਨੂੰ ਰੱਖ ਕੇ ਅੱਜ ਭਗਵੰਤ ਮਾਨ ਦੀ ਸਰਕਾਰ ਹਰ ਪਿੰਡ ਤੇ ਫੇਲ ਹੈ।
ਬੀਜੇਪੀ ਦੇ ਕਈ ਉਮੀਦਵਾਰਾਂ ਨੇ ਕਿਹਾ ਜੀ ਵੀ ਕਿਸਾਨਾਂ ਨੂੰ ਵੀ 1 ਤਰੀਕ ਤੱਕ ਦੇਖੋ, ਉਹ ਤੋਂ ਬਾਅਦ ਫਿਰ ਕਿਸਾਨਾਂ ਨੂੰ ਜਾਣੀ ਕਿ ਸਿੱਧੀਆਂ ਧਮਕੀਆਂ ਦਿੱਤੀਆਂ। ਇਸ ਤਰ੍ਹਾਂ ਵੀ ਪੰਜਾਬ ਦੇ ਵਿੱਚੋਂ ਬੀਜੇਪੀ ਵੋਟਾਂ ਹਾਸਲ ਕਰ ਸਕਦੀ ਹੈ ਜੀ ਜ਼ਿਮੀਂਦਾਰਾਂ ਦੀਆਂ ਜੀ?
ਦੇਖੋ, ਗੱਲ ਹੈ ਵੀ ਜ਼ਿਮੀਂਦਾਰਾਂ ਜਿਹੜੇ ਹੈਗੇ ਆ, ਉਹ ਬੀਜੇਪੀ ਨਾਲ ਹੈ, ਉਹ ਇਹਨਾਂ ਦੇ ਦਿਖਾਵੇ ਨਾਲ ਨਹੀਂ ਹੈਗੀ। ਜੋ ਦਿਖਾਵੇ ਦੇ ਜ਼ਿਮੀਂਦਾਰ ਹੈ, ਉਹ ਸੜਕਾਂ ਤੇ ਹੈ, ਉਹ ਆਮ ਆਦਮੀ ਨਾਲ ਹੈ। ਜਿਹੜੇ ਨਿਰੋਲ ਹੈ, ਉਹ ਸਾਰੀ ਪਾਰਟੀਆਂ ਜਿੱਤ ਦੂਜੇ।
ਬੀਜੇਪੀ ਨੇ ਕੀ ਸੋਚਿਆ ਜੀ ਕਿਸਾਨਾਂ ਬਾਰੇ ਅੱਜ ਹੁਣ ਤੱਕ ਜੀ? 5 ਸਾਲ, 10 ਸਾਲਾਂ ਦੇ ਵਿੱਚ ਕਿਸਾਨਾਂ ਦੇ ਕਿਹੜੇ ਮੁੱਦੇ ਉਹਨਾਂ ਨੇ ਹੱਲ ਕਰਤੇ ਜੀ? ਕਿਹੜੇ ਜਿਹੜੇ ਮਸਲੇ ਉਲਝੇ ਹੋਏ ਸੀ ਉਹ ਹੱਲ ਕਰਤੇ? ਵੀ ਇੰਨੇ ਜਾਣੀ ਕਿ ਹੁਣ ਤੱਕ ਜੇ ਸੋਚਿਆ ਜਾਵੇ ਜੀ, ਕਿਸਾਨ ਬਾਰਡਰਾਂ ਦੇ ਉੱਤੇ ਸ਼ਹੀਦ ਵੀ ਹੋ ਚੁੱਕੇ ਨੇ। ਕੀ ਸੋਚਿਆ ਬੀਜੇਪੀ ਨੇ ਜੀ ਹੁਣ ਤੱਕ ਕਿਸਾਨਾਂ ਬਾਰੇ?
ਦੇਖੋ, ਗੱਲ ਇਹ ਹੈ, ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦੇ ਆ। ਕਿਸਾਨਾਂ ਦੇ ਲਈ ਜੋ ਇਸ ਸਮੇਂ ਬੀਜੇਪੀ ਨੇ ਸੋਚਿਆ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ। ਕਿਸਾਨਾਂ ਨੂੰ 2-2 ਹਜ਼ਾਰ ਰੁਪਇਆ ਪਰ ਘਰ ਦੇ ਰਹੀ ਹੈ, ਪਰ ਬੰਦੇ ਨੂੰ ਹਰ ਇੱਕ ਸਹੂਲਤ ਦੇ ਰਹੀ ਹੈ। ਜਿਹਦੇ ਬਾਵਜੂਦ ਵੀ ਕਿਸਾਨ ਖੁਸ਼ ਨਹੀਂ ਹੁੰਦੇ, ਫਿਰ ਕਦੇ ਵੀ ਨਹੀਂ ਹੋ ਸਕਦਾ।
ਐਮਐਸਪੀ ਦਾ ਕੁਝ ਲਾਗੂ ਹੋ ਸਕਦੀ ਹੈ ਜੀ ਕਿਸਾਨ, ਜਿਹੜਾ ਮੇਨ ਮੁੱਦਾ ਅੜਿਆ ਹੋਇਆ ਜੀ ਕਿਸਾਨਾਂ ਦਾ?
ਐਮਐਸਪੀ ਪਹਿਲੀ ਠੀਕ ਹੈ, ਇਹ ਤਾਂ ਇੱਕ ਡਰਾਮੇਬਾਜ਼ੀ ਹੈ। ਐਮਐਸਪੀ ਸਾਰੀ ਕਣਕ ਝੋਨਾ ਚੱਕੇ ਨਹੀਂ ਹੈ, ਕਿਹੜੇ ਦਾਣਾ ਰੁਲੇ? ਮੈਂ ਜੀ ਇੱਕ ਡਰਾਮੇਬਾਜ਼ੀ।
ਧੰਨਵਾਦ ਜੀ। ਗੱਲਬਾਤ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਪ੍ਰਧਾਨ ਖੰਨਾ ਦੇ ਚੀਮਾ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦੇ ਜਿਹੜਾ ਅੱਜ ਮਾਛੀਵਾੜਾ ਸਾਹਿਬ ਵਿਖੇ ਆਏ ਨੇ ਚੋਣ ਪ੍ਰਚਾਰ ਦੇ ਲਈ, ਉਹਨਾਂ ਦੇ ਇਸ ਬਾਰੇ ਕੀ ਕਹਿਣਾ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਰ, ਕਿਵੇਂ ਦਾ ਲੋਕਾਂ ਕੋਲੋਂ ਸਮਰਥਨ ਮਿਲ ਰਿਹਾ ਜੀ? ਜਿਵੇਂ ਵੋਟਾਂ ਦੇ ਵਿੱਚ ਲੈਣ ਲਈ ਜਾ ਰਹੇ ਹਾਂ ਜੀ ਆਪਾਂ, ਤੇ ਵਿਰੋਧ ਵੀ ਹੋ ਰਿਹਾ ਕਈ ਜਗ੍ਹਾ ਤੇ ਜੀ, ਕਿਵੇਂ ਲੱਗਦਾ ਜੀ ਵੀ ਬੀਜੇਪੀ ਦੇ ਵੀ ਪੰਜਾਬ ਦੇ ਵਿੱਚੋਂ ਕਾਮਯਾਬ ਹੋ ਜਾਊਗੀ ਜੀ?
ਪਹਿਲਾਂ ਤਾਂ Machhiwara News ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਤੁਸੀਂ ਇਸ ਗੱਲ ਦਾ ਅਹਿਸਾਸ ਨਹੀਂ ਕਰਨਾ ਕਿ ਜਿਸ ਦਿਨ ਦਾ ਵੀ ਅਸੀਂ 10-15 ਦਿਨ ਤੋਂ ਕੰਪੇਨ ਸ਼ੁਰੂ ਕੀਤੀ ਹੈ, ਲੋਕ ਸਭਾ ਫਤਿਹਗੜ੍ਹ ਸਾਹਿਬ ਵਿੱਚ ਸ਼੍ਰੀ ਗੇਜਾ ਰਾਮ ਜੀ ਦਾ ਇੰਨਾ ਪਿਆਰ ਹੈ ਲੋਕਾਂ ਨਾਲ। ਭਾਰਤੀ ਜਨਤਾ ਪਾਰਟੀ ਦੇ ਤਾਂ ਕੈਂਡੀਡੇਟ ਹੈਗੇ ਹੀ ਹੈਗੇ ਆ, ਪਰ ਆਪਣਾ ਪਰਸਨਲ ਆਧਾਰ ਇਹਨਾਂ ਦਾ ਇੰਨਾ ਹੈ, ਪਿਆਰ ਇੰਨਾ ਹੈ, ਕਿਸੇ ਵੀ ਜਗ੍ਹਾ ਤੇ ਕਿਸੇ ਵੀ ਕਿਸਾਨ ਨੇ, ਕਿਸੇ ਵੀ ਮਜ਼ਦੂਰ ਨੇ ਇਹਨਾਂ ਦਾ ਵਿਰੋਧ ਨਹੀਂ ਕੀਤਾ।
ਅਸੀਂ ਕੱਲ ਖੰਨੇ ਸ਼ਹਿਰ ਦੇ ਵਿੱਚ ਤਕਰੀਬਨ 15-16 ਵੱਡੀਆਂ ਮੀਟਿੰਗਾਂ, ਵੱਡੀਆਂ ਰੈਲੀਆਂ ਵਪਾਰੀਆਂ ਨਾਲ, ਸੰਘ ਨਾਲ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਕੀਤੀਆਂ। ਸਾਡੀ ਸਭ ਤੋਂ ਲਾਸਟ ਰੈਲੀ ਲਲਹੇੜੀ ਪਿੰਡ ਵਿੱਚ ਸੀ। ਉੱਥੇ ਮੇਰੇ ਖਿਆਲ 'ਚ ਗੇਜਾ ਰਾਮ ਜੀ 700 ਬੰਦਾ ਹੋਣਾ ਲਲਹੇੜੀ ਦਾ, 700-800 ਬੰਦੇ ਦਾ ਪਿੰਡ ਦੇ ਵਿੱਚ ਇਕੱਠ ਸੀ। ਸਾਰਾ ਪਿੰਡ ਬੀਬੀਆਂ ਮਾਈਆਂ, ਆ ਤੁਹਾਨੂੰ ਮੈਂ ਦਿਖਾਉਣਾ, ਭਰਿਆ ਪਿਆ ਸੀ। ਲੋਕ ਸੁਣਨ ਵਾਸਤੇ ਉਤਾਵਲੇ ਸੀ। ਕਾਰਨ ਕੀ ਹੈ? ਲੋਕ ਇਸ ਗੱਲ ਦਾ ਅਹਿਸਾਸ ਕਰ ਗਏ ਕਿ ਜਦੋਂ ਤੱਕ ਸੈਂਟਰ ਦਾ ਸ਼ੈਲਟਰ ਨਹੀਂ ਮਿਲਦਾ, ਸੈਂਟਰ ਦੀ ਸਰਕਾਰ ਦਾ ਸਹਿਯੋਗ ਪੰਜਾਬ ਨੂੰ ਨਹੀਂ ਮਿਲਦਾ, ਉਦੋਂ ਤੱਕ ਪੰਜਾਬ ਤਰੱਕੀ ਨਹੀਂ ਕਰ ਸਕਦਾ। ਇਹ ਗੱਲ ਲੋਕਾਂ ਨੂੰ ਸਮਝ ਆ ਗਈ। ਝੂਠ ਬੋਲ ਬੋਲ ਕੇ ਲੋਕਾਂ ਨੇ ਸਰਕਾਰਾਂ ਬਣਾ ਲਈਆਂ, ਪਰ ਬਿਨਾਂ ਫਾਈਨੈਂਸ ਤੋਂ ਕਿਵੇਂ ਸਟੇਟ ਚੱਲੂਗੀ?
ਤੁਹਾਡੀ ਮੈਂ ਗੱਲ ਟੋਕਦਾ ਜੀ ਇੱਕ ਮਿੰਟ। ਤੁਸੀਂ ਕਿਹਾ ਵੀ ਸੈਂਟਰ ਦਾ ਜਦ ਤੱਕ ਸਹਿਯੋਗ ਨਹੀਂ ਮਿਲਦਾ, ਸੈਂਟਰ ਹੁਣ 10 ਸਾਲਾਂ ਦੇ ਵਿੱਚ ਸੈਂਟਰ ਫਿਰ ਕਿਉਂ ਨਹੀਂ ਸਹਿਯੋਗ ਦੇ ਸਕੀ ਜੀ ਪੰਜਾਬ ਨੂੰ ਜੀ?
ਤੁਹਾਨੂੰ ਕਿਹਨੇ ਕਿਹਾ ਨੇਤਾ?
ਤੇ ਤੁਸੀਂ ਆਪਣੇ ਮੂੰਹੋਂ ਗੱਲ ਕਹੀ ਹੈ ਨਾ ਜੀ, ਇਹ ਵੀ ਸਹਿਯੋਗ ਨਹੀਂ ਮਿਲਦਾ ਜੀ।
ਨਹੀਂ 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 ਨਹੀਂ, ਮੈਂ ਸਰਕਾਰ ਬਣਾਉਣ ਦੀ ਗੱਲ ਕਰਦਾ, ਤੁਸੀਂ ਗੱਲ ਹੋਰ ਪਾਸੇ। ਸੈਂਟਰ ਦਾ ਸਹਿਯੋਗ ਕਿਉਂ ਨਹੀਂ ਮਿਲ ਰਿਹਾ? 5-5 ਲੱਖ ਦਾ ਅੰਸ਼ੁਮਾਨ ਯੋਜਨਾ ਬੀਮਾ ਹਰ ਉਹ ਵਿਅਕਤੀ ਦਾ ਹੋਇਆ ਜਿਹਨੂੰ ਲੋੜ ਹੈ। ਸ਼ਾਇਦ ਹੋ ਸਕਦਾ ਇੱਥੇ ਜਿਹੜੇ ਬੈਠੇ ਆ ਉਹਨਾਂ ਦਾ ਬਹੁਤ ਆਊ। ਉਜਵਲ ਯੋਜਨਾ ਦੇ ਤਹਿਤ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਗਈ, ਸਾਰੀਆਂ ਭੈਣਾਂ ਨੂੰ ਚੁੱਲ੍ਹੇ ਤੇ ਗੈਸ ਸਿਲੰਡਰ ਘਰ ਘਰ ਪਹੁੰਚਿਆ। ਔਰ ਸਭ ਤੋਂ ਵੱਡੀ ਗੱਲ, ਆਫਟਰ ਕੋਵਿਡ 2020 ਤੋਂ ਬਾਅਦ ਬਿਲਕੁਲ ਆਟਾ ਦਾਲ ਸਕੀਮ ਪੰਜਾਬ ਦੀ ਬੰਦ ਹੈ। ਜਿਹੜੀ ਕਣਕ ਪੰਜਾਬ 'ਚ ਲੋਕਾਂ ਨੂੰ ਮਿਲ ਰਹੀ ਹੈ, ਉਹ ਸੈਂਟਰ ਗਵਰਨਮੈਂਟ ਦੀ, ਮੋਦੀ ਦੀ ਮਿਲ ਰਹੀ ਹੈ। ਔਰ ਉਸ ਤੋਂ ਵੱਡੀ ਗੱਲ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾਂਦੀ ਕਿ ਕਾਂਗਰਸੀ ਹੈ, ਭਾਜਪਾ ਵਾਲਾ ਹੈ, ਇਹ ਬਹੁਜਨ ਸਮਾਜ ਪਾਰਟੀ ਦਾ ਹੈ, ਆਪ ਦਾ ਹੈ, ਅਕਾਲੀ ਦਲ ਦਾ ਹੈ। ਜਿਹੜੇ ਲੋੜਵੰਦ ਦੇ ਕੱਚੇ ਘਰ ਹੈ, ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ 5-5 ਲੱਖ ਤੋਂ ਲੈ ਕੇ 2.5-2.5 ਲੱਖ ਰੁਪਏ ਤੱਕ ਘਰ ਬਣਾਉਣ ਵਾਸਤੇ। ਮੈਂ ਪੈਲ ਨਗਰ ਕੌਂਸਲ ਦਾ ਪ੍ਰਧਾਨ ਰਿਹਾ, 250 ਦੇ ਕਰੀਬ ਮੇਰੇ ਸ਼ਹਿਰ ਵਿੱਚ ਘਰ ਬਣੇ ਹੈ। ਨਗਰ ਕੌਂਸਲ ਦੋਰਾਹੇ ਵਿੱਚ ਬਣੇ ਹੈ, ਨਗਰ ਕੌਂਸਲ ਮਾਛੀਵਾੜਾ ਵਿੱਚ ਬਣੇ ਹੈ, ਨਗਰ ਪੰਚਾਇਤ ਮਾਛੀਵਾੜਾ 'ਚ, ਨਗਰ ਕੌਂਸਲ ਸਮਰਾਲਾ ਵਿੱਚ ਬਣੇ। ਕਿਸੇ ਨਾਲ ਡਿਸਕ੍ਰਿਮੀਨੇਸ਼ਨ। ਪੰਜਾਬ ਦੇ ਵਿੱਚ ਫੰਡ ਸੈਂਟਰ ਆ ਜਿਹੜੀ ਡਿਵੈਲਪਮੈਂਟ ਚੱਲ ਰਹੀ ਹੈ, ਮਾੜੀ ਮੋਟੀ ਸੜਕਾਂ ਬਣ ਰਹੀਆਂ ਜਾਂ ਕੁਝ ਹੋਰ ਆ ਰਿਹਾ, ਇਹ 15ਵੇਂ ਵਿੱਤ ਕਮਿਸ਼ਨ, 14ਵੇਂ ਵਿੱਤ ਕਮਿਸ਼ਨ ਰਾਹੀਂ ਆ ਰਿਹਾ, ਸੈਂਟਰ ਤੋਂ ਹੀ ਪੈਸੇ ਆ ਰਹੇ ਹੈ। ਕੋਈ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਕੋਲ ਆਮਦਨ ਦੇ ਸਾਧਨ ਹੀ ਬਹੁਤ ਘਟਾ ਲਏ ਇਹਨਾਂ ਨੇ, ਪੈਸਾ ਕਿੱਥੋਂ ਆਉਣਾ, ਫੰਡਿੰਗ ਕਿੱਥੋਂ ਆਉਣੀ ਹੈ?
ਕਈ ਜਗ੍ਹਾ ਜੀ ਜਿਵੇਂ ਉਮੀਦਵਾਰ ਬੀਜੇਪੀ ਦੇ ਜੀ ਵੀ ਜਾਣੀ ਕਿ ਕਹਿ ਰਹੇ ਆ ਵੀ ਹਾਂਜੀ, ਅਸੀਂ ਕਿਸਾਨਾਂ ਨੂੰ ਦੇਖ ਲਾਂਗੇ ਜੀ, ਕੋਈ ਗੱਲ ਨਹੀਂ, ਕਰ ਲੈਣ ਜੋ ਕਰਨਾ ਜੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਿਲਕੁਲ ਨਹੀਂ ਕੋਈ ਇਹ ਗੱਲ ਕਹਿ ਰਿਹਾ, ਕਿਸਾਨਾਂ ਨੂੰ ਨਹੀਂ ਕੋਈ ਗੱਲ ਕਹਿ ਰਿਹਾ, ਨਾ ਮਜ਼ਦੂਰਾਂ ਨੂੰ ਕੋਈ ਗੱਲ ਕਹਿ ਰਿਹਾ। ਜਿਵੇਂ ਗੇਜਾ ਰਾਮ ਜੀ ਨੇ ਕਿਹਾ, ਵਾਲਮੀਕੀ ਜੀ ਨੇ, ਜਿਹੜੇ ਕੋਈ ਸ਼ਰਾਰਤੀ ਅਨਸਰ ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ। ਮੈਂ ਵੀ ਕਿਸਾਨ ਹਾਂ, ਮੈਂ ਵੀ ਜੱਟ ਦਾ ਪੁੱਤ ਹਾਂ। ਆ ਬੈਠਾ ਰਣਜੀਤ ਸਿੰਘ ਗਹਿਲੇ ਵਾਲੇ ਵੀ ਜੱਟ ਦਾ ਪੁੱਤ ਹੈ, ਕਿਸਾਨ ਹੈ, ਇਹ ਵੀ ਖੇਤੀ ਕਰਦਾ। ਖੜੇ ਆ ਸਾਰੇ, ਆ ਬੈਠੇ ਸੂਦ ਸਾਹਿਬ, ਇਹ ਵੀ ਖੇਤੀ ਕਰਦੇ ਆ, ਚਾਹੇ ਹਿੰਦੂ ਫੈਮਿਲੀ ਨਾਲ ਬਿਲੋਂਗ ਕਰਦੇ, ਇਹਨਾਂ ਕੋਲ ਵੀ ਜ਼ਮੀਨ ਹੈ, ਮੈਨੂੰ ਪਤਾ ਹੈ। ਆ ਸਿੰਗਲਾ ਜੀ ਕੋਈ ਸਾਰੇ ਬੈਠੇ ਆ, ਸਾਰੇ ਕੋਲ ਜ਼ਮੀਨ ਹੈ। ਕੋਈ ਕਿਸਾਨ ਨਹੀਂ ਵਿਰੋਧ ਕਰ ਰਿਹਾ। ਉਹ ਜਾਣ ਬੁੱਝ ਕੇ ਕੁਝ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਭਾਈਚਾਰਕ ਸਾਂਝ ਪਹਿਲਾਂ ਰੱਖੋ, ਇਹ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਕੀ ਕਹਿੰਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਜੀ, ਇਲੈਕਸ਼ਨ ਤੋਂ ਬਾਅਦ ਪੂਰੀਆਂ ਹੋਣ ਦੀ ਸੰਭਾਵਨਾ ਹੈਗੀ ਹੈ ਜਾਂ ਫਿਰ ਇਸ ਤਰ੍ਹਾਂ ਅਟਕੀ ਜਾਣਗੀਆਂ?
100% ਕਿਸਾਨਾਂ ਦੀ ਕੋਈ ਗੱਲ, ਐਮਐਸਪੀ ਤਾਂ ਉਵੇਂ ਮਿਲ ਰਹੀ ਹੈ, ਮੰਡੀਆਂ ਵੀ ਉਵੇਂ ਖੁੱਲੀਆਂ ਨੇ। ਕਿਸਾਨ ਦੇ ਖਾਤੇ ਵਿੱਚ ਕਿਸਾਨ ਨਿਧੀ ਦੇ ਤਹਿਤ ਹੁਣ ਤੱਕ 16-16 ਕਿਸ਼ਤਾਂ ਪੈ ਗਈਆਂ। 16-16 ਕਿਸ਼ਤਾਂ, ਹਰ ਕਿਸ਼ਤ 6000 ਰੁਪਏ ਦੀ ਹੈ। ਕਿਸਾਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਕੋਈ ਮੰਗ ਹੈਗੀ, ਡਿਮਾਂਡ ਹੈਗੀ ਹੈ, ਮੈਂ ਗੇਜਾ ਰਾਮ ਜੀ ਨੇ ਮੈਂਬਰ ਪਾਰਲੀਮੈਂਟ ਬਣ ਜਾਣਾ, ਮੈਂ ਬਤੌਰ ਜ਼ਿਲ੍ਹਾ ਪ੍ਰਧਾਨ, ਅਸੀਂ ਨਾਲ ਚੱਲ ਕੇ ਉਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਤਿਆਰ ਹਾਂ। ਜਿਹੜੀ ਕੋਈ ਸਮੱਸਿਆ ਹੈ, ਉਹਨੂੰ ਟੇਬਲ ਤੇ ਬੈਠ ਕੇ ਹੱਲ ਕਰੀਏ, ਇਦਾਂ ਲੜਾਈਆਂ ਚੌਂਕਾਂ 'ਚ ਖੜ ਕੇ ਨਹੀਂ ਕਰਨੀਆਂ ਚਾਹੀਦੀਆਂ।
ਕੀ ਕਹਿੰਦੇ ਹੋ ਜੀ, ਹੁਣ ਵੀ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਇਹਦੇ ਵਿੱਚੋਂ ਕਿੰਨੀਆਂ ਸੀਟਾਂ ਜਿੱਤਦੇ ਹੋ ਤੁਸੀਂ?
ਅਸੀਂ ਤਾਂ ਸਾਰੀਆਂ ਸੀਟਾਂ ਦੀ ਬੜੀ ਵੱਡੀ ਫਾਈਟ ਕਰ ਰਹੇ ਹਾਂ। ਤੁਸੀਂ ਮਾਹੌਲ ਤਾਂ ਦੇਖੋ, ਤੁਹਾਨੂੰ 1 ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ, ਉੱਪਰੋਂ ਥੱਲਿਓਂ ਸਾਰੇ ਹਾਲ ਭਰੇ ਪਏ ਨੇ। ਅਸੀਂ ਰੋਡ ਸ਼ੋਅ ਕਰਕੇ ਆਏ ਹਾਂ ਸਮਰਾਲੇ, ਸੈਂਕੜੇ ਗੱਡੀਆਂ ਦਾ ਕਾਫਲਾ, ਸੈਂਕੜੇ ਲੋਕ ਮੂਹਰੇ ਚੱਲ ਰਹੇ ਆ। ਆਪ ਮੁਹਾਰੇ ਆ ਕੇ ਸਾਰੇ ਸਮਰਾਲਾ ਬਾਜ਼ਾਰ ਨੇ ਇਹਨਾਂ ਦੇ ਗਲ 'ਚ ਹਾਰ ਪਾਇਆ। ਮੇਰੇ ਖਿਆਲ 'ਚ ਉਮੀਦਵਾਰ ਸਾਹਿਬ, 100 ਵਾਰ ਹਾਰ ਲਾਉਣੇ ਪਏ ਤੁਹਾਨੂੰ, ਘੱਟੋ ਘੱਟ 100 ਵਾਰ ਹਾਰ ਲਾਏ ਆ।
ਕੀ ਅਪੀਲ ਕਰਨੀ ਚਾਹੁੰਦੇ ਹੋ ਜੀ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਭਰਾਵੋ, ਕਦੇ ਪੰਜਾਬ ਸੋਨੇ ਦੀ ਚਿੜੀ ਹੁੰਦਾ ਸੀ, ਕਦੇ ਪੰਜਾਬ ਦਾ ਸਾਰੀਆਂ ਸਟੇਟਾਂ ਵਿੱਚੋਂ ਪਹਿਲਾ ਨੰਬਰ ਹੁੰਦਾ ਸੀ, ਹੁਣ ਅਸੀਂ 28ਵੇਂ ਨੰਬਰ ਤੇ ਆ ਗਏ। ਵਿੱਦਿਆ ਦੇ ਖੇਤਰ 'ਚ ਅਸੀਂ ਪਛੜ ਗਏ, ਹੌਸਪਿਟੈਲਿਟੀ 'ਚ ਅਸੀਂ ਪਛੜ ਗਏ, ਅਸੀਂ ਡਿਵੈਲਪਮੈਂਟ 'ਚ ਅਸੀਂ ਪਛੜ ਗਏ, ਹਰ ਕੰਮ 'ਚ ਅਸੀਂ ਪਿਛੜ ਗਏ। ਮੇਰੀ ਬੇਨਤੀ ਹੈ, ਆਓ ਆਪਾਂ ਰਲ ਕੇ ਸਾਰੇ ਪੰਜਾਬ ਦੀ ਤਰੱਕੀ ਵਾਸਤੇ ਯੋਗਦਾਨ ਪਾਈਏ ਤੇ ਮੋਦੀ ਸਾਹਿਬ ਨੇ ਸੈਂਟਰ 'ਚ ਬਣਨਾ ਹੀ ਬਣਨਾ ਪ੍ਰਧਾਨ ਮੰਤਰੀ, ਪੰਜਾਬ ਨੂੰ ਵੀ ਵਧੀਆ ਯੋਗਦਾਨ ਪਾਉਣਾ ਚਾਹੀਦਾ।
ਧੰਨਵਾਦ ਜੀ। ਗੱਲਬਾਤ ਕੀਤੀ ਗੇਜਾ ਰਾਮ ਜੀ ਵਾਲਮੀਕੀ ਜੀ ਨਾਲ, ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ। ਜਿਵੇਂ ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨ ਆ, ਉਹ ਸਾਡੇ ਨਾਲ ਨੇ, ਜਿਹੜਾ ਵਿਰੋਧ ਕਰ ਰਹੇ ਨੇ ਉਹ ਦੂਜੀਆਂ ਪਾਰਟੀਆਂ ਦੇ ਛੱਡੇ ਹੋਏ ਪਿੱਠੂ ਨੇ। ਪਰ ਦੇਖਣਾ ਇਹ ਹੋਵੇਗਾ ਲੋਕ ਸਭਾ ਦੀਆਂ 2024 ਦੀਆਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਕਿੰਨਾ ਕੁ ਸਮਰਥਨ ਮਿਲਦਾ ਪੂਰੇ ਪੰਜਾਬ ਦੇ ਵਿੱਚੋਂ, ਕਿੰਨੀਆਂ ਸੀਟਾਂ ਬੀਜੇਪੀ ਜਿੱਤਦੀ ਆ, ਕਿਉਂਕਿ ਹਰ ਕੋਈ ਕਹਿ ਰਿਹਾ 13-0, 13-0, ਅਸੀਂ ਉਹ 13 ਜਿੱਤਦੇ ਆ, ਸਾਰੀਆਂ ਪਾਰਟੀਆਂ ਦੇ ਇਹੀ ਦਾਅਵਾ ਆ। ਪਰ ਇਹ ਹੁਣ ਦੇਖਣਾ ਹੋਵੇਗਾ ਕਿ ਬੀਜੇਪੀ 13 ਦੇ ਵਿੱਚੋਂ ਕਿੰਨੀਆਂ ਸੀਟਾਂ ਲੈਂਦੀ ਆ ਤੇ ਕਿੰਨੇ ਕਿਸਾਨਾਂ ਦਾ, ਕਿੰਨੇ ਜ਼ਿਮੀਂਦਾਰਾਂ ਦੇ, ਇਹਨਾਂ ਨੂੰ ਕਿੰਨੇ ਜਥੇਬੰਦੀਆਂ ਦਾ ਸਮਰਥਨ ਮਿਲਦਾ ਜਾਂ ਨਹੀਂ ਮਿਲਦਾ, ਇਹ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਤੁਸੀਂ ਦੇਖਦੇ ਰਹੋ Machhiwara News, ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੌਦੀ ਮਾਛੀਵਾੜਾ ਸਾਹਿਬ ਨਾਲ।